ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀ ਜੀ ਤੇ ਬਾਬਾ ਜੀ ਬਾਰੇ, ਤੇ ਆਪਾਂ ਉਸ ਬਾਰੇ ਫੇਰ ਦੱਸਦੇ ਹਾਂ ਜੀ ਵੀ ਤੁਸੀਂ ਆਪਾਂ ਇਹਦੇ ਵਿੱਚ ਇਹ ਦੱਸ ਦੱਸ ਰਹੇ ਹਾਂ ਵੀ ਟੂਣੇ ਟਾਮਿਆਂ ਟਾਮਣ ਜਿਹੜੇ ਕਰਦੇ ਆ ਤਵੀਤ ਧਾਗੇ ਤੋਂ ਵੀ ਉਹਨਾਂ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ। ਤੇ ਕੁਛ ਕੁ ਗੱਲਾਂ ਮੈਂ ਪਹਿਲਾਂ ਵੀਡੀਓ 'ਚ ਦੱਸ ਦਿੱਤੀਆਂ ਸੀ ਤੇ ਕੁਛ ਕੁ ਗੱਲਾਂ ਮੈਂ ਹੁਣ ਫੇਰ ਹੋਰ ਵੀ ਦੱਸ ਰਹੀ ਹਾਂ। ਤੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਬਾਬੇ ਦੇ ਜੀਵਨ ਬਾਰੇ ਦੱਸਦੇ ਹਾਂ, ਜਿਹਦੇ ਉੱਤੇ ਲੋਕ ਕਿੰਤੂ ਪਰੰਤੂ ਕਰ ਰਹੇ ਆ ਵੀ ਕਿਸ ਤਰ੍ਹਾਂ ਦਾ ਜੀਵਨ ਆ ਉਹਨਾਂ ਦਾ। ਤੇ ਬਾਕੀ ਮੈਂ ਇਹ ਵੀ ਦੱਸ ਸਕਦੀ ਵੀ ਤੁਹਾਨੂੰ ਮਿਲ ਸਕਦੇ ਹੋ ਜਾਂ ਨਹੀਂ ਮਿਲ ਸਕਦੇ। ਦੇਖੋ ਜੀ, ਉਹ ਜਿਹੜੀ ਸ਼ਖਸੀਅਤ ਆ ਨਾ, ਤੇ ਉਹਨਾਂ ਉਹ ਉਸ ਗੁਰੂ ਘਰ ਦੇ ਵਿੱਚ ਪਹਿਲਾਂ ਬਹੁਤ ਮੰਨੇ ਪਰਮੰਨੇ ਇੱਕ ਸੰਤ ਰਿਹਾ ਕਰਦੇ ਸੀ। ਤੇ ਉਹ ਬਾਬਾ ਜੀ ਦੇ ਜਿਹੜੇ ਮਾਤਾ ਸੀ ਵੀ ਉਹਨਾਂ ਦੇ ਬੱਚਾ ਨਹੀਂ ਹੁੰਦਾ ਸੀ। ਉਹਨਾਂ ਨੂੰ ਹੋ ਗਏ ਸੀ ਪੰਦਰਾਂ ਦਸ ਪੰਦਰਾਂ ਸਾਲ ਵੀ ਵਿਆਹ ਹੋਏ ਨੂੰ ਤੇ ਬੱਚਾ ਨਹੀਂ ਹੋਇਆ। ਤੇ ਉਹ ਇਸ ਸੰਤਾਂ ਕੋਲੇ ਆਏ। ਉਹ ਸੰਤਾਂ ਨੂੰ ਕਹਿੰਦੇ ਵੀ ਬਾਬਾ ਜੀ ਵੀ ਸਾਨੂੰ ਬੱਚੇ ਔਲਾਦ ਦੀ ਪ੍ਰਾਪਤੀ ਲਈ ਅਸੀਂ ਆਏ ਹਾਂ, ਸਾਨੂੰ ਬੱਚੇ ਚਾਹੀਦੇ ਆ ਤੇ ਅਸੀਂ ਗੁਰੂ ਘਰ ਇੱਥੇ ਅਰਦਾਸ ਲਈ ਆਏ ਹਾਂ ਤੇ ਸਾਨੂੰ ਫਲ ਚਾਹੀਦਾ ਬਾਬਾ ਜੀ। ਬਾਬਾ ਜੀ ਨੇ ਅਰਦਾਸ ਕੀਤੀ, ਕੋਈ ਪਾਠ ਪੜ੍ਹਨ ਲਈ ਕੋਈ ਸ਼ਬਦ ਦਿੱਤੇ ਉਹਨਾਂ ਨੂੰ। ਚਲੋ ਜੀ, ਉਹਨਾਂ ਦੇ ਘਰੇ ਬਾਬਾ ਜੀ ਕਹਿੰਦਾ ਭਾਈ ਬੱਚੇ ਤਾਂ ਹੋ ਜਾਣਗੇ, ਪਰ ਇੱਕ ਬੱਚਾ ਤੁਹਾਨੂੰ ਸਾਨੂੰ ਦੇਣਾ ਪਊਗਾ, ਵੀ ਗੁਰੂ ਘਰ ਨੂੰ ਚੜਾਉਣਾ ਪਊਗਾ ਤੇ ਪੁੱਤਰ ਤੁਹਾਡੇ ਪ੍ਰਾਪਤ ਹੋ ਜਾਣਗੇ ਤੁਹਾਨੂੰ ਤੇ ਦੋ ਬੱਚੇ ਪ੍ਰਾਪਤ ਹੋਣਗੇ ਤੁਹਾਨੂੰ। ਜਿਹੜਾ ਪਹਿਲਾ ਬੱਚਾ ਹੋਊਗਾ ਉਹ ਤੁਹਾਨੂੰ ਗੁਰੂ ਘਰ ਦੇਣਾ ਪਊਗਾ ਤੇ ਜੋ ਤੁਹਾਡਾ ਬਾਅਦ ਵਾਲਾ ਬੱਚਾ ਹੋਊਗਾ, ਚਾਹੇ ਘੰਟੇ ਦਾ ਫਰਕ ਹੋਵੇ ਚਾਹੇ ਜ਼ਿਆਦਾ ਟਾਈਮ ਦਾ, ਉਹ ਤੁਹਾਡਾ ਬੱਚਾ ਹੋਊਗਾ। ਇੰਨਾ ਕਹਿ ਕੇ ਜੀ ਬਾਬਾ ਜੀ ਨੇ ਫਲ ਪਾ ਕੇ ਉਹ ਮਾਤਾ ਨੂੰ ਤੋਰਤਾ ਤੇ ਉਹ ਮਾਤਾ ਦੇ ਬੱਚੇ ਹੋਏ ਜੀ, ਦੋ ਬੇਟੇ ਹੋਏ, ਜੁੜਵਾ ਬੇਟੇ ਹੋਏ ਜੀ। ਇੱਕ ਬੇਟਾ ਘੰਟਾ ਪਹਿਲਾਂ ਹੋਇਆ ਤੇ ਇੱਕ ਬਾਅਦ 'ਚ। ਉਹ ਮਾਤਾ ਜੀ ਲੈ ਕੇ ਵੀ ਗੁਰੂ ਘਰ ਫੇਰ ਸੰਤਾਂ ਕੋਲ ਜੀ ਸਵਾ ਮਹੀਨੇ, ਬਾਬਾ ਕਹਿੰਦੇ ਸੀ ਸਵਾ ਮਹੀਨੇ ਦੇ ਹੋਏ ਉਦੋਂ ਸਾਨੂੰ ਵੀ ਇਹ ਬੱਚਾ ਸਾਨੂੰ ਦੇ ਜਿਓ। ਤੇ ਉਹ ਜੀ ਸਵਾ ਮਹੀਨੇ ਦੇ ਬੱਚੇ ਹੋਏ, ਮਾਤਾ ਲੈ ਕੇ ਗੁਰੂ ਘਰ ਆਈ। ਮਾਤਾ ਜਿਹੜਾ ਮਾਂ ਦਾ ਮਾਣ ਹੁੰਦਾ ਨਾ ਜੀ, ਉਹ ਮਾਂ ਹੀ ਸਮਝ ਸਕਦੀ ਹੈ। ਤੇ ਉਹ ਜਿਹੜਾ ਮਾਤਾ ਦਾ ਬੱਚਾ ਪਹਿਲਾਂ ਹੋਇਆ ਸੀ, ਘੰਟਾ ਪਹਿਲਾਂ ਹੋਇਆ ਸੀ, ਉਹ ਕਾਫੀ ਖੂਬਸੂਰਤ ਸੀ ਤੇ ਸਿਹਤ ਪੱਖੋਂ ਵੀ ਬਹੁਤ ਵਧੀਆ ਤੇ ਤੰਦਰੁਸਤ ਬੱਚਾ ਸੀ। ਜਿਹੜਾ ਘੰਟਾ ਬਾਅਦ ਚ ਆਇਆ ਸੀ ਉਹ ਰੰਗ ਦਾ ਵੀ ਕਾਲਾ ਸੀ, ਸਾਵਲਾ ਸੀ ਤੇ ਕਮਜ਼ੋਰ ਸੀ ਬੱਚਾ ਉਹ। ਤੇ ਮਾਤਾ ਦੇ ਵੀ ਮਨ ਦੇ ਵਿੱਚ ਜਾਣੀ ਵੀ ਪਾਪ ਲਾ ਲਓ ਜਾਂ ਵੀ ਮਨ ਦੇ ਵਿੱਚ ਕੋਈ ਬਸ ਮਾਂ ਦਾ ਪਿਆਰ, ਉਹ ਮਾਂ ਨੇ ਜਿਹੜਾ ਤੰਦਰੁਸਤ ਤੇ ਖੂਬਸੂਰਤ ਬੱਚਾ ਸੀ ਉਹ ਆਪਦੇ ਕੋਲ ਰੱਖ ਲਿਆ। ਜਿਹੜਾ ਥੋੜ੍ਹਾ ਜਿਹਾ ਕਣਕ ਬੰਨੇ ਜਿਹੇ ਰੰਗ ਦਾ ਸੀ ਵਿਚਾਰਾ, ਕਮਜ਼ੋਰ ਜਿਹਾ ਸੀ, ਤੇ ਉਹ ਲੈ ਕੇ ਗੁਰੂ ਘਰ ਆ ਗਏ। ਕਹਿੰਦੇ ਲਓ ਬਾਬਾ ਜੀ ਵੀ ਸੋ ਤੁਹਾਡੀ ਵੀ ਆਗਿਆ ਦਾ ਮੈਂ ਪਾਲਣ ਕੀਤਾ, ਤੁਸੀਂ ਸਾਨੂੰ ਦੋ ਬੱਚੇ ਬਖਸ਼ੇ ਤੇ ਆਹ ਬੱਚਾ ਤੁਹਾਡਾ, ਮੈਂ ਤੁਹਾਡਾ ਲੈ ਕੇ ਆਈ ਹਾਂ। ਬਾਬਾ ਜੀ ਨੇ ਉਹ ਬੱਚਾ ਚੱਕਿਆ ਤੇ ਗੋਦ 'ਚ ਬਿਠਾਇਆ ਤੇ ਲਾਡ ਪਿਆਰ ਕੀਤਾ। ਤੇ ਕਰਨ ਤੋਂ ਬਾਅਦ ਬਾਬਾ ਜੀ ਕਹਿੰਦਾ ਬੀਬੀ ਇਹ ਪੁੱਤਰ ਤਾਂ ਮਹਾਰਾਜ ਨੇ ਤੈਨੂੰ ਬਖਸ਼ਿਆ, ਇਹ ਤੁਹਾਡਾ ਬੱਚਾ ਹੈ, ਇਹ ਸਾਡਾ ਬੱਚਾ ਨਹੀਂ। ਜਿਹੜਾ ਸਾਡਾ ਬੱਚਾ ਨਾ ਸਾਨੂੰ ਤੁਸੀਂ ਉਹ ਦਿਓ। ਉਹ ਕਹਿੰਦੇ ਨਹੀਂ ਬਾਬਾ ਜੀ ਵੀ ਇਹੀ ਪਹਿਲਾਂ ਹੋਇਆ ਸੀ, ਵੀ ਉਹ ਤਾਂ ਘੰਟਾ ਬਾਅਦ 'ਚ ਹੋਇਆ। ਬਾਬਾ ਜੀ ਕਹਿੰਦੇ ਵੀ ਨਹੀਂ ਭਾਈ, ਪਰਮਾਤਮਾ ਇਹਦੀ ਲੰਬੀ ਉਮਰ ਕਰੇ, ਤੁਹਾਡਾ ਆਗਿਆਕਾਰੀ ਪੁੱਤਰ ਬਣੇ, ਤੁਸੀਂ ਇਹਨੂੰ ਲੈ ਕੇ ਜਾਓ, ਵੀ ਅਸੀਂ ਰੱਖ ਨਹੀਂ ਸਕਦੇ, ਸਾਡੀ ਅਮਾਨਤ ਨਹੀਂ ਇਹ।
ਤੇ ਉਹ ਜਿਹੜਾ ਬੱਚਾ ਜੀ ਘੰਟਾ ਪਹਿਲਾਂ ਹੋਇਆ ਸੀ ਨਾ, ਤੇ ਉਹਦੇ ਆਹ ਸੀ ਜਟਾਂ ਸੀ, ਜਨਮ ਸਣੇ ਸਮੇਂ ਜਟਾਂ ਸੀ ਉਹਦੇ ਜੀ, ਤੇ ਇਹ ਬੱਚੇ ਦੇ ਨਹੀਂ ਸੀ। ਚਲੋ ਜੀ, ਫਿਰ ਮਾਤਾ ਜਦੋਂ ਘਰੇ ਗਏ ਤੇ ਜੋ ਘਰੇ ਜਾ ਕੇ ਦੇਖਿਆ, ਉਹ ਪਹਿਲਾਂ ਵਾਲਾ ਬੱਚਾ ਬਹੁਤ ਜ਼ਿਆਦਾ ਰੋ ਰਿਹਾ ਸੀ, ਬਹੁਤ ਜ਼ਿਆਦਾ ਰੋ ਰਿਹਾ ਸੀ। ਉਹ ਘਰ ਦੇ ਕਹਿੰਦੇ ਵੀ ਜਦੋਂ ਤੁਸੀਂ ਗਏ ਉਦੋਂ ਦੇ ਰੋ ਰਿਹਾ ਤੇ ਵੀ ਚੁੱਪ ਹੀ ਨਹੀਂ ਕਰਿਆ। ਬਹੁਤ ਮਾਂ ਨੇ ਲਾਡ ਪਿਆਰ ਕਰਾਏ, ਦੁੱਧ ਦੱਧ ਪਿਲਾਇਆ, ਨਾ ਜੀ ਉਹ ਸ਼ਾਮ ਤੱਕ ਰੋਣੋਂ ਨਾ ਹਟਿਆ। ਹਾਨੀ ਸਾਰ ਨੂੰ ਜੀ ਜਮਾਂ ਥੱਕ ਅੰਬ ਕੇ ਉਹ ਗੁਰੂ ਘਰ ਲੈ ਆਏ। ਸੰਤਾਂ ਨੂੰ ਕਹਿੰਦੇ ਵੀ ਬਾਬਾ ਜੀ ਵੀ ਕਹਿੰਦੇ ਆਹ ਲਓ ਵੀ ਤੁਹਾਡੀ ਜੋ ਤੁਹਾਡੀ ਕਲਾ ਹੈ, ਜੋ ਪਰਮਾਤਮਾ ਨੇ ਤੁਸੀਂ ਸਾਨੂੰ ਬਖਸ਼ਿਸ਼ ਦਿੱਤੀ ਹੈ, ਵੀ ਇਹ ਤੁਸੀਂ ਆਪਦੀ ਸਾਂਭੋ ਤੇ ਸਾਨੂੰ ਮਾਫੀ ਚਾਹੀਦੀ ਹੈ। ਚਲੋ ਜੀ, ਉਹ ਬੱਚਾ ਨਾ ਗੁਰੂ ਘਰ ਆਉਣ ਸਾਰ ਹੀ ਚੁੱਪ ਕਰ ਗਿਆ ਤੇ ਉਹ ਸੰਤਾਂ ਨੂੰ ਬੱਚਾ ਦੇ ਦਿੱਤਾ ਸੀ। ਇਹ ਹਾਂ ਸੰਤਾਂ ਨੂੰ ਦਿੱਤਾ ਸੀ। ਉਸ ਤੋਂ ਬਾਅਦ ਬਸ ਇਹ ਬੱਚਾ ਗੁਰੂ ਘਰ ਵੀ ਉਹ ਸੰਤਾਂ ਨੇ ਪਾਲਿਆ ਸੀ, ਵੱਡਾ ਸੀ। ਇਹ ਉਹ ਮਹਾਂਪੁਰਸ਼ ਹੈ ਜੀ ਜਿਹੜੇ ਦੁਨੀਆਂਦਾਰੀ ਤੋਂ ਬਿਲਕੁਲ ਅਲੱਗ ਹੈ। ਇਹ ਬਾਬੇ ਦਾ ਕੋਈ ਵਿਆਹ ਨਹੀਂ ਹੋਇਆ, ਕੁਛ ਵੀ ਨਹੀਂ, ਗੁਰੂ ਘਰੋਂ ਬਸ ਉਸ ਸਮੇਂ ਉਹ ਮਾਂ ਨੇ ਇਹ ਗੁਰੂ ਘਰ ਚੜ੍ਹਾਤਾ ਸੀ। ਇਹ ਗੁਰੂ ਘਰੇ ਚੜ੍ਹਾਏ ਹੋਏ ਸੰਤ ਸੀ ਜੀ ਇਹ, ਜਿਹੜੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੇ ਬਾਬਾ ਜੀ ਹੁਣ ਇਸ ਟਾਈਮ ਬਿਮਾਰ ਹੈ, ਗੱਲ ਕਰਦੇ ਹਾਂ। ਤੇ ਵੀ ਹੁਣ ਆਪਾਂ ਇਹਨਾਂ ਨੂੰ ਕਿਵੇਂ ਕਹਿ ਸਕਦੇ ਹਾਂ ਵੀ ਇਹਨਾਂ ਨੂੰ ਤਾਂ ਕੋਈ ਲਾਲਚ ਹੀ ਨਹੀਂ ਕੁਛ। ਮੈਂ ਤੁਹਾਨੂੰ ਦੱਸਦੀ ਵੀ ਜੇ ਆਪਾਂ ਨੂੰ ਦਸ ਰੁਪਈਏ ਵੀ ਭੇਟਾ ਦਿੰਦੇ ਹਾਂ ਨਾ ਵੀ ਬਾਬਾ ਜੀ ਚੱਲ ਸਾਡੇ ਥੌਲਾ ਪਾਇਆ ਜਾਂ ਅਸੀਂ ਠੀਕ ਹੋ ਗਏ, ਅਸੀਂ ਖੁਸ਼ੀ 'ਚ ਦਿੰਦੇ ਹਾਂ, ਤੇ ਉਹ ਵੀ ਨਹੀਂ ਰੱਖਦੇ, ਆਖਦੇ ਨਹੀਂ ਭਾਈ ਤੁਸੀਂ ਦੁਨਿਆਵੀ ਕੰਮ ਕਰਦੇ ਆ, ਤੁਹਾਡੀ ਕਬੀਲਦਾਰੀ ਹੈ, ਇਹ ਮੈਨੂੰ ਮਾਇਆ ਦੀ ਲੋੜ ਨਹੀਂ, ਮੈਨੂੰ ਸਿਰਫ ਤੁਹਾਡੇ ਪਿਆਰ ਦੀ ਤੇ ਪਰਮਾਤਮਾ ਦੀ ਦੀ ਗੁਰਬਾਣੀ ਦੀ ਲੋੜ ਹੈ, ਮੈਨੂੰ ਹੋਰ ਕਾਸੇ ਦੀ ਲੋੜ ਨਹੀਂ ਗੀ। ਤੇ ਉਹ ਉਹ ਵੀ ਵਾਪਸ ਕਰ ਦਿੰਦੇ ਸੀ, ਉਹ ਵੀ ਨਹੀਂ ਰੱਖਦੇ ਸੀਗੇ ਜੀ। ਤੇ ਹੁਣ ਆਪਾਂ ਇਹਦੇ ਵਿੱਚ ਕਿੱਥੇ ਮਸ਼ਹੂਰੀਆਂ ਕਰਾਂਗੇ, ਕਿੱਥੇ ਐਡਾਂ ਕਰਾਂਗੇ, ਇਹੋ ਜਿਹੀਆਂ ਗੱਲਾਂ ਤੁਸੀਂ ਬੋਲ ਜਾਂਦੇ ਹੋਗੇ ਕਮੈਂਟਾਂ ਦੇ ਵਿੱਚ, ਇਹੋ ਜਿਹਾ ਨਾ ਬੋਲਿਆ ਕਰੋ। ਤੇ ਫਿਰ ਵੀ ਉਹ ਉਸ ਤੋਂ ਬਾਅਦ ਹੀ ਬਾਬਾ ਜੀ ਗੁਰੂ ਘਰ ਹੀ ਰਹੇ ਤੇ ਬਾਬਾ ਜੀ ਦਾ ਆਪਦਾ ਆਪਦਾ ਪਰਿਵਾਰ ਨਹੀਂ, ਤੇ ਇੱਥੇ ਬਸ ਇਹਨਾਂ ਨੇ ਸਾਰੀ ਉਮਰ ਇਸੇ ਗੁਰੂ ਘਰ ਲੇਖੇ ਲਾਈ। ਡਾਲੀ ਦੀ ਸੇਵਾ ਇਹ ਐਂਡ ਦੀ ਕਰਦੇ ਰਹੇ, ਜ਼ਿਆਦਾ ਬਜ਼ੁਰਗ ਹੋ ਗਏ। ਫਿਰ ਇਹ ਡਾਲੀ ਤੋਂ ਬਾਅਦ ਫਿਰ ਇਹ ਗ੍ਰੰਥੀ ਸਿੰਘ ਦੀ ਸੇਵਾ ਕਰਨ ਲੱਗ ਗਏ, ਗੁਰਬਾਣੀ ਨਾਲ ਜੁੜਨ ਲੱਗ ਗਏ। ਹਰ ਵਕਤ ਗੁਰਬਾਣੀ ਦੇ ਵਿੱਚ ਹੀ ਇਹ ਲੀਨ ਰਹਿੰਦੇ ਸੀ ਜੀ ਤੇ ਪਰਮਾਤਮਾ ਦਾ ਸਿਮਰਨ ਹੀ ਬਸ ਚੌਵੀ ਘੰਟੇ ਇਹਨਾਂ ਦੀ ਜ਼ੁਬਾਨ 'ਤੇ ਚੱਲਦਾ ਸੀ। ਕਦੇ ਕਿਸੇ ਨੂੰ ਇਹਨਾਂ ਨੇ ਮੰਦਾ ਨਹੀਂ ਬੋਲਿਆ ਸੀ। ਜੇ ਕੋਈ ਕੁਛ ਕਹਿ ਦਿੰਦਾ ਸੀ ਤਾਂ ਵੀ ਵਾਹਿਗੁਰੂ ਦਾ ਸ਼ੁਕਰ ਸਮਝ ਕੇ ਉਹਨੂੰ ਸਵੀਕਾਰ ਕਰ ਲੈਂਦੇ ਸੀਗੇ। ਤੇ ਬਹੁਤ ਸ਼ਾਂਤ ਸੁਭਾਅ ਦੇ ਤੇ ਨਰਮ ਜਿਹੇ ਸੁਭਾਅ ਦੇ ਸੀ। ਇੱਕ ਵਾਰ ਦੀ ਮੈਂ ਤੈਨੂੰ ਇਹਨਾਂ ਦੀ ਹੋਰ ਵੀ ਸਟੋਰੀ ਦੱਸਦੀ, ਜੋ ਦੀ ਜੋ ਇਹਨਾਂ ਦੇ ਸਾਰੀ ਇਹ ਜਨਮ ਦੀ ਕਥਾ ਸੀ, ਇਹਨਾਂ ਦੀ ਭੈਣ ਜੀ ਨੇ ਸਾਨੂੰ ਦੱਸੀ ਸੀ ਵੀ ਜਿਹੜੀ ਭੈਣ ਨੂੰ ਅਸੀਂ ਨਾਲ ਲੈ ਕੇ ਗਏ ਉਹਨਾਂ ਨੇ ਦੱਸੀ ਸੀ ਵੀ ਇਹ ਸ਼ਖਸੀਅਤ ਇਸ ਤਰ੍ਹਾਂ ਦੇ ਸੀ ਸਾਡੇ ਬਾਬਾ ਜੀ। ਤੇ ਕਦੇ ਵੀ ਪਰਿਵਾਰ ਨੂੰ ਮਿਲਣ ਨਹੀਂ ਆਏ ਸੀ, ਕਿਉਂਕਿ ਪਰਿਵਾਰ ਨਾਲ ਮੋਹ ਹੀ ਨਹੀਂ ਸੀ, ਬਸ ਮੋਹ ਹੀ ਗੁਰੂ ਘਰ ਨਾਲ ਤੇ ਉਹਨਾਂ ਸੰਤਾਂ ਨਾਲ ਹੀ ਮੋਹ ਸੀ ਇਹਨਾਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਪਾਲਿਆ ਸੀਗਾ। ਤੇ ਉਹ ਕਹਿੰਦੇ ਵੀ ਉਸ ਉਹਨਾਂ ਦਾ ਸੇਵਕ ਦੱਸਦਾ ਵੀ ਇੱਕ ਵਾਰ ਮਾਤਾ ਨਾਲ ਵੀ ਮਾਤਾ ਕਹਿੰਦੀ ਵੀ ਮੈਂ ਮਹੀਨੇ ਵੀਹ ਦਿਨਾਂ ਤੋਂ ਆਪਦੇ ਭਰਾ ਨੂੰ ਦੇਖਣ ਆਉਂਦੀ ਸੀ, ਵੀ ਮੇਰੇ ਮਨ 'ਚ ਹੁੰਦਾ ਸੀ ਮੈਂ ਵੀਰ ਨੂੰ ਦੇਖ ਕੇ ਆਵਾਂ।
ਪਰ ਆਂਹਦੀ ਉਹਦੇ ਮਨ 'ਚ ਤਾਂ ਹੈ ਨਹੀਂ ਸੀ ਵੀ ਕੋਈ ਸਾਡੀ ਭੈਣ, ਉਹਦੇ ਲਈ ਤਾਂ ਸਾਰੀ ਪਿੰਡ ਦੀਆਂ ਬੇਟੀਆਂ ਹੀ ਭੈਣਾਂ ਸੀਗੀਆਂ, ਉਹ ਤਾਂ ਹਰ ਇੱਕ ਧੀ ਦਾ ਸਤਿਕਾਰ ਕਰਦੇ ਸੀਗੇ। ਅਤੇ ਬਾਕੀ ਮੈਂ ਇਹ ਦੱਸਦੀ ਵੀ ਬਾਬਾ ਜੀ ਦਾ ਜਿੱਥੇ ਲੰਗਰ ਬਣਦਾ ਸੀ, ਉਹ ਬਾਬਾ ਜੀ ਦੀ ਵੀ ਹੁਣ ਜਿਵੇਂ ਬਜ਼ੁਰਗ ਹੋ ਗਏ, ਸੇਵਾ ਸੇਵਾਦਾਰ ਲੱਗੇ ਸੀ, ਅਤੇ ਉੱਥੇ ਔਰਤਾਂ ਨੂੰ ਜਾਣਾ ਮਨ੍ਹਾ ਜੀ, ਉੱਥੇ ਸਿਰਫ ਆਦਮੀ ਹੀ ਉਹਨਾਂ ਦਾ ਲੰਗਰ ਬਣਾਉਂਦੇ ਆ। ਅਤੇ ਉਹਨਾਂ ਦੇ ਕਮਰੇ ਦੇ ਵਿੱਚ ਵੀ ਔਰਤ ਨੂੰ, ਇਕੱਲੀ ਔਰਤ ਨੂੰ ਜਾਣਾ ਮਨ੍ਹਾ ਜੀ, ਉੱਥੇ ਆਦਮੀ ਕੋਈ ਵੀ ਜਾ ਸਕਦਾ, ਆਦਮੀ ਨੂੰ ਕੋਈ ਰੋਕ ਨਹੀਂ ਸੀ, ਕਿਸੇ ਟਾਈਮ ਕਦੋਂ ਵੀ ਕੋਈ ਸਿੱਧਾ ਜਾ ਕੇ ਬਾਬਾ ਜੀ ਨਾਲ ਗੱਲ ਕਰ ਸਕਦਾ ਸੀ, ਪਰ ਔਰਤ ਨਹੀਂ ਜਾ ਸਕਦੀ ਸੀਗੀ। ਵੀ ਇੰਨਾ ਥੋੜ੍ਹਾ ਜਿਹਾ ਬਾਬਾ ਜੀ ਵੀ ਔਰਤਾਂ ਤੋਂ ਪਾਸਾ ਰਹਿੰਦੇ ਸੀਗੇ। ਅਤੇ ਵੀ ਉੱਥੇ ਜਦੋਂ ਵੀ ਲੰਗਰ ਛਕਦਾ ਐ ਪਤਾ, ਉਹ ਨਾ ਸੇਵਕ ਜਿਹੜੇ ਗੱਲ ਕਰਦੇ ਸੀ ਵੀ ਮਾਤਾ ਜੀ ਨੂੰ ਦੱਸਦੇ ਸੀ ਵੀ ਇੱਕ ਵਾਰੀ ਦਰਬਾਰ ਸਾਹਿਬ 'ਚ ਵੀ ਬਾਬਾ ਜੀ ਪਾਠ ਕਰਕੇ ਗਏ, ਪਾਠ ਜਪੁਜੀ ਸਾਹਿਬ ਜੀ ਦਾ ਪਾਠ ਕੀਤਾ ਦਰਬਾਰ ਸਾਹਿਬ 'ਚ, ਕਿਉਂ ਗ੍ਰੰਥੀ ਸਿੰਘ ਸੀ। ਤਿੰਨ ਵਜੇ ਉੱਠ ਕੇ ਬਾਬਾ ਜੀ ਨੇ ਸਵੇਰ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ ਅਤੇ ਸਪੀਕਰ ਦੇ ਵਿੱਚ ਬਾਣੀ ਬਾਬਾ ਜੀ ਸਵਾ ਚਾਰ ਪੜ੍ਹਨੀ ਸ਼ੁਰੂ ਕਰਦੇ, ਕਿਉਂਕਿ ਉਹ ਸੋਚਦੇ ਸੀ ਵੀ ਪਿੰਡ ਦੇ ਲੋਕ ਆਏਂ ਨਾ ਕਹਿਣ ਵੀ ਬਾਬਾ ਸਾਨੂੰ ਸੌਣ ਨਹੀਂ ਦਿੰਦਾ, ਟਿਕਣ ਨਹੀਂ ਦਿੰਦਾ, ਵੀ ਸਦਿਆਂ ਉੱਠ ਖੜ੍ਹਦਾ। ਪਰ ਸਹੀ ਤਿੰਨ ਵਜੇ ਬਾਬਾ ਜੀ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ ਸੀਗੀ ਅਤੇ ਜਦੋਂ ਸਵਾ ਚਾਰ ਹੋ ਜਾਂਦੇ ਤਾਂ ਸਪੀਕਰ ਦੇ ਵਿੱਚ ਫਿਰ ਗੁਰਬਾਣੀ ਪੜ੍ਹ ਲੋਕਾਂ ਲਈ ਪੜ੍ਹਦੇ ਸੀ। ਅਤੇ ਉਹ ਬਾਬਾ ਉਹ ਬਾਬਾ ਜੀ ਕਹਿੰਦੇ ਵੀ ਐਂ ਕਰਕੇ ਦਰਬਾਰ ਸਾਹਿਬ ਦੇ ਵਿੱਚ ਜਪੁਜੀ ਸਾਹਿਬ ਜੀ ਦਾ ਪਾਠ ਅਤੇ ਵੀ ਇਹ ਸਾਰਾ ਗੁਰਬਾਣੀ ਪੜ੍ਹ ਕੇ ਅਤੇ ਚੰਗੇ ਕਥਾਵਾਚਕ ਸੀ ਜੀ, ਕਥਾ ਬਹੁਤ ਸੋਹਣੀ ਕਰਦੇ ਸੀ ਬਾਬਾ ਜੀ। ਅਤੇ ਵੀ ਗੁਰਬਾਣੀ ਪੜ੍ਹ ਕੇ ਅਤੇ ਉਹ ਕਹਿੰਦੇ ਆਏ ਅਤੇ ਕਹਿੰਦੇ ਮੈਂ ਵੀ ਦਸ ਪੰਜਾਂ ਕੁ ਮਿੰਟਾਂ ਬਾਅਦ ਮੈਂ ਬਾਬਾ ਜੀ ਦੇ ਵੀ ਕਮਰੇ 'ਚ ਗਿਆ ਵੀ ਚਲੋ ਕੋਈ ਚਾਹ ਪਾਣੀ ਦੀ ਸੇਵਾ ਹੋਊ ਮੈਂ ਬਾਬਾ ਜੀ ਨੂੰ ਦੇ ਆਊਂਗਾ। ਜਦੋਂ ਉਹਦਾ ਮੈਂ ਗਿਆ ਅਤੇ ਬਾਬਾ ਜੀ ਗਾਂਹ ਫਿਰ ਪਾਠ ਕਰ ਰਹੇ ਆ। ਅਤੇ ਆਂਹਦਾ ਮੈਂ ਚੱਲ ਦਸ ਕੁ ਮਿੰਟ ਮੈਂ ਉੱਥੇ ਬੈਠਾ, ਫਿਰ ਮੈਂ ਆ ਗਿਆ। ਤਾਂ ਮੇਰੇ ਮਨ ਦੇ ਵਿੱਚ ਸਵਾਲ ਆ ਗਏ ਵੀ ਹੁਣ ਤਾਂ ਬਾਬਾ ਜੀ ਵੀ ਦਰਬਾਰ ਸਾਹਿਬ 'ਚ ਪਾਠ ਕਰਕੇ ਆਏ ਆ, ਵੀ ਦੁਬਾਰਾ ਫੇਰ ਆ ਕੇ ਪਾਠ ਉਹੀ ਜਪੁਜੀ ਸਾਹਿਬ ਜੀ ਦਾ ਪਾਠ ਦੁਬਾਰਾ ਫੇਰ ਕਰਨ ਲੱਗ ਗਏ, ਵੀ ਖਣੀ ਕੋਈ ਗਲਤੀ ਹੋ ਗਈ ਕਿ ਕਿਵੇਂ ਆ। ਤੇ ਮੈਂ ਇਸ ਤਰ੍ਹਾਂ ਵੀ ਮਨ 'ਚ ਸੋਚਦਾ ਬਾਹਰ ਆ ਗਿਆ। ਜਦੋਂ ਬਾਬਾ ਜੀ ਨੇ ਪਾਠ ਸੰਪੂਰਨ ਕਰ ਲਿਆ ਤਾਂ ਮੈਂ ਫੇਰ ਬਾਬਾ ਜੀ ਦੇ ਰੂ ਕਮਰੇ 'ਚ ਗਿਆ ਤਾਂ ਮੈਂ ਬਾਬਾ ਜੀ ਨੂੰ ਆਖਿਆ, ਬਾਬਾ ਜੀ ਵੀ ਤੁਸੀਂ ਪਾਠ ਕਰਕੇ ਤਾਂ ਆਏ ਹੋ ਵੀ ਦਰਬਾਰ ਸਾਹਿਬ ਦੇ ਵਿੱਚ ਜਪੁਜੀ ਸਾਹਿਬ ਜੀ ਦਾ, ਤੁਸੀਂ ਦੁਬਾਰਾ ਫੇਰ ਕਰਨ ਲੱਗ ਗਏ, ਵੀ ਕੀ ਗੱਲ, ਕੋਈ ਕਮੀ ਪੇਸ਼ੀ ਰਹਿ ਗਈ ਕਿ ਕੋਈ ਗਲਤੀ ਹੋ ਗਈ ਤੁਹਾਡੇ ਤੋਂ? ਅਤੇ ਬਾਬਾ ਜੀ ਕਹਿੰਦਾ ਵੀ ਨਹੀਂ ਭਾਈ, ਮੇਰੀ ਗਲਤੀ ਨਹੀਂ ਹੋਈ, ਜਿਹੜਾ ਮੈਂ ਦਰਬਾਰ ਸਾਹਿਬ ਦੇ ਵਿੱਚ ਪਾਠ ਕਰਦਾ ਉਹ ਮੈਂ ਆਪਣੇ ਪੇਟ ਲਈ ਕਰਦਾ, ਇਹ ਮੈਂ ਆਪਣੀ ਰੂਹ ਲਈ ਕਰਦਾ। ਹੁਣ ਤੁਸੀਂ ਦੱਸੋ ਜੀ, ਇਹੋ ਜਿਹੀਆਂ ਸ਼ਖਸੀਅਤਾਂ ਦੇ ਦਰਸ਼ਨ ਤੁਹਾਨੂੰ ਕਿੱਥੇ ਨਸੀਬ ਹੋਣਗੇ? ਆਪਾਂ ਨੂੰ ਨਹੀਂ ਹੁੰਦੇ। ਇਹ ਇਹ ਇਹੋ ਜਿਹੀਆਂ ਰੂਹਾਂ ਦਾ ਜਦੋਂ ਉਹਨੂੰ ਆਪਾਂ ਨੂੰ ਪਤਾ ਲੱਗ ਜਾਂਦਾ ਉਦੋਂ ਸਮਾਂ ਬਹੁਤ ਲੇਟ ਹੋ ਜਾਂਦੇ, ਸਮਾਂ ਬਹੁਤ ਬੀਤ ਜਾਂਦਾ। ਅਤੇ ਹੁਣ ਮੈਂ ਜਦੋਂ ਮੈਨੂੰ ਉੱਥੇ ਮਾਤਾ ਜੀ ਨੂੰ ਮਿਲੀ, ਮਾਤਾ ਜੀ ਨੇ ਸਾਰੀਆਂ ਗੱਲਾਂ ਆਪਦੇ ਵੀਰ ਦੀਆਂ ਦੱਸੀਆਂ, ਉੱਥੇ ਜੋ ਸੇਵਾਦਾਰ ਸੀ ਉਹਨਾਂ ਨੇ ਗੱਲਾਂ ਦੱਸੀਆਂ। ਉੱਥੇ ਅਸੀਂ ਢਾਈ ਤਿੰਨ ਘੰਟੇ ਬਿਤਾਏ ਅਤੇ ਪਰ ਬਾਬਾ ਜੀ ਕੋਲ ਤਾਂ ਸਾਨੂੰ ਬਸ ਅੱਧਾ ਕੁ ਘੰਟਾ, ਪੌਣਾ ਕੁ ਘੰਟਾ ਮਸਾਂ ਹੀ ਬੈਠਣ ਨੂੰ ਦਿੱਤਾ। ਫਿਰ ਅਸੀਂ ਬਾਬਾ ਜੀ ਕਹਿੰਦੇ ਵੀ ਭਾਈ ਹੁਣ ਤੁਸੀਂ ਆਗਿਆ ਲਓ ਅਤੇ ਜਾਓ। ਅਤੇ ਅਸੀਂ ਫਿਰ ਉੱਥੋਂ ਤਾਂ ਆ ਗਏ ਸੀ, ਬਾਹਰ ਬੈਠੇ ਫਿਰ ਵੀ ਐਂ ਕਾਫੀ ਟਾਈਮ ਸੇਵਕਾਂ ਕੋਲੇ ਅਤੇ ਵੀ ਸਾਰਾ ਮੈਂ ਅਸੀਂ ਬਾਬਾ ਜੀ ਬਾਰੇ ਪੁੱਛਦੇ ਰਹੇ। ਅਤੇ ਮੇਰਾ ਉੱਥੇ ਐਂ ਮਨ ਕਰੇ ਵੀ ਮੈਂ ਉੱਚੀ ਉੱਚੀ ਰੋਵਾਂ ਵੀ ਮੈਂ ਇੰਨੀ ਕਿਉਂ ਲੇਟ ਹੋ ਗਈ। ਮੈਂ ਆਈਂ ਪਛਤਾਵਾਂ, ਭੈਣ ਇਹ ਕਦੋਂ ਦੀ ਬਿਮਾਰ ਹੋਈ, ਮੈਂ ਦੋ ਤਿੰਨ ਸਾਲਾਂ ਤੋਂ ਭੈਣ ਨੂੰ ਨਾਲ ਵੀ ਰਹਿ, ਦੋ ਤਿੰਨ ਸਾਲਾਂ ਤੋਂ ਮੈਨੂੰ ਪਤਾ ਵੀ ਭੈਣ ਬਿਮਾਰ ਸੀ ਅਤੇ ਉੱਥੋਂ ਠੀਕ ਹੋਈ ਸੀ, ਵੀ ਮੈਂ ਉੱਦਾਂ ਦੀ ਆ ਕੇ ਕਿਉਂ ਨਾ ਮਿਲੀ, ਮੈਂ ਕਿਉਂ ਨਾ ਬਾਬਾ ਜੀ ਦੇ ਦਰਸ਼ਨ ਕਰੇ, ਵੀ ਕਿਉਂ ਨਾ ਮੇਰੇ ਦਿਮਾਗ 'ਚ ਇਹ ਗੱਲ ਆਈ ਵੀ ਇੱਕ ਵਾਰੀ ਉਸ ਰੂਹ ਨੂੰ ਮੈਂ ਵੀ ਮਿਲਾਂ।
ਅਤੇ ਹੁਣ ਮੈਂ ਤੁਹਾਡੇ ਕਮੈਂਟਾਂ ਕਰਕੇ ਮੈਂ ਗਈ ਅਤੇ ਮਨ ਤਾਂ ਬੜਾ ਸ਼ਾਂਤੀ ਹੋਇਆ, ਪਰ ਇਹ ਬੋਝ ਅਤੇ ਦੁੱਖ ਜੀ ਮੈਂ ਲੈ ਕੇ ਫਿਰ ਵਾਪਸ ਆਈ ਵੀ ਮੈਨੂੰ ਉਹਨਾਂ ਨੂੰ ਪਹਿਲਾਂ ਮਿਲਣਾ ਚਾਹੀਦਾ ਸੀ ਅਤੇ ਗੱਲ ਕਰਨੀ ਚਾਹੀਦੀ ਸੀਗੀ ਅਤੇ ਵੀ ਕਿੰਨੀ ਸੱਚੀ ਸੁੱਚੀ ਸ਼ਖਸੀਅਤ ਸੀ ਜਿਹੜੀ ਅੱਜ ਉਹਨਾਂ ਨਾਲ ਮਿਲਣ ਤੋਂ ਮੈਂ ਕਾਫੀ ਲੇਟ ਹੋ ਗਈ। ਇਹਦੇ ਲਈ ਪਲੀਜ਼ ਤੁਸੀਂ ਉਹਨਾਂ ਨੂੰ ਮਿਲ ਨਹੀਂ ਸਕਦੇ। ਅਤੇ ਫੋਨਾਂ ਫੂਨਾਂ ਤੋਂ, ਟੀ ਵੀ ਟੂਵੀ ਤੋਂ, ਇਹ ਦੁਨੀਆਂ ਤੋਂ ਤਾਂ ਬਹੁਤ ਪਰੇ ਆ ਬਾਬਾ ਜੀ। ਇਹਨਾਂ ਦੁਨੀਆਂ 'ਚ ਉਹ ਸੰਪਰਕ ਬਿਲਕੁਲ ਨਹੀਂ, ਉਹ ਨਹੀਂ ਜਾਣਦੇ ਫੋਨ ਕੀ ਹੈ, ਉਹ ਨਹੀਂ ਜਾਣਦੇ ਟੀ ਵੀ ਕੀ ਹੈ, ਇਹ ਸਭ ਕੁਛ ਤੋਂ ਉਹ ਪਰੇ ਹੈ। ਅਤੇ ਨਾ ਹੀ ਉਹ ਸੇਵਕ ਉਹਨਾਂ ਦੇ ਉੱਥੇ ਸੇਵਕ ਕੰਮ ਕਰਦੇ, ਉਹ ਵੀ ਫੋਨ ਦੀ ਵਰਤੋਂ ਨਹੀਂ ਕਰਦੇ। ਅਸੀਂ ਉਹਨਾਂ ਨਾਲ ਵੀ ਗੱਲ ਕਰੀ ਸੀ, ਫੋਨ ਦੀ ਵਰਤੋਂ ਨਹੀਂ ਕਰਦੇ। ਜੇ ਪਰਮਾਤਮਾ ਨੇ ਚਾਹਿਆ, ਉਸ ਰੂਹ ਦੀ ਲੰਬੀ ਉਮਰ ਹੋਈ, ਉਹ ਤੰਦਰੁਸਤ ਹੋ ਗਏ, ਤਾਂ ਫਿਰ ਮੈਂ ਦੁਬਾਰਾ ਤੁਹਾ ਇਸੇ ਟੌਪਿਕ 'ਤੇ ਵੀਡੀਓ ਫੇਰ ਪਾਉਂਗੀ ਅਤੇ ਮੈਂ ਤੁਹਾਨੂੰ ਉਹਨਾਂ ਨਾਲ ਮਿਲਣ ਦਾ ਮੌਕਾ ਜ਼ਰੂਰ ਦੇਵਾਂਗੀ। ਅਤੇ ਇਹ ਮੇਰੇ ਉੱਤੇ ਅੱਜ ਇੱਕ ਬੋਝ ਬਣ ਗਿਆ ਕਿ ਮੈਂ ਤੁਹਾਨੂੰ ਦੱਸਿਆ ਤਾਂ ਸਹੀ, ਪਰ ਮੈਂ ਤੁਹਾਡਾ ਭਲਾ ਨਹੀਂ ਕਰ ਸਕੀ, ਮੈਂ ਤੁਹਾਨੂੰ ਕੋਈ ਰਾਹ ਨਾ ਦਿਖਾ ਸਕੀ ਵੀ ਜਿੱਥੋਂ ਜਾ ਕੇ ਤੁਸੀਂ ਵੀ ਤੰਦਰੁਸਤ ਹੋ ਸਕਦੇ ਹੋ, ਤੁਸੀਂ ਵੀ ਭਲੇ ਹੋ ਸਕਦੇ ਹੋ। ਪਰ ਮੈਂ ਤੁਹਾਨੂੰ ਇੱਥੇ ਇੰਨਾ ਕੁ ਜ਼ਰੂਰ ਕਹਿੰਦੀ ਹਾਂ ਕਿ ਜੋ ਉਹਨਾਂ ਨਾ ਜੀ ਅਤੇ ਉਹਨਾਂ ਦੇ ਉੱਤੇ ਆਪਾਂ ਜ਼ਰੂਰ ਅਮਲ ਕਰੀਏ ਜੀ।
ਗੱਲਾਂ ਦੱਸੀਆਂ ਦੀਆਂ ਗੱਲਾਂ।
ਜਿਸ ਤਰ੍ਹਾਂ ਹੁਣ ਉਹਨਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀਡੀਓ ਵਿੱਚ ਵੀ ਦੱਸਿਆ ਤੇ ਕਿ ਦੁਬਾਰਾ ਫੇਰ ਰਿਪੀਟ ਕਰ ਦਿੰਦੀ ਹਾਂ। ਉਹ ਕਹਿੰਦੇ ਵੀ ਜਦੋਂ ਆਪ ਅੰਮ੍ਰਿਤ ਵੇਲਾ ਹੁੰਦਾ, ਤੁਸੀਂ ਆਪਦੇ ਘਰ ਦੇ ਵਿੱਚ ਜਪੁਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰੋ, ਧੂਫ ਜ਼ਰੂਰ ਲਾਓ, ਜੋਤ ਜ਼ਰੂਰ ਲਾਓ। ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਕੋਲੇ ਪਾਣੀ ਰੱਖੋ, ਜਲ ਰੱਖੋ। ਉਸ ਜਲ ਨੂੰ ਜਿਹੜਾ ਬੰਦਾ ਬਿਮਾਰ ਆ, ਜਿਹੜਾ ਤੁਹਾਨੂੰ ਲੱਗਦਾ ਉਹ ਜੇ ਪੀਂਦਾ ਤਾਂ ਬਾਹਲੀ ਸੋਹਣੀ ਗੱਲ ਆ, ਨਹੀਂ ਪੀਂਦਾ ਤਾਂ ਉਹਨੂੰ ਨਹਾਉਣ ਵਾਲੇ ਪਾਣੀ 'ਚ ਪਾ ਦਿਓ ਜੀ। ਇਹ ਤੁਸੀਂ ਕਰ ਸਕਦੇ ਹੋ। ਤਾਂ ਸ਼ਾਮ ਨੂੰ ਜਦੋਂ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਆਪਦੇ ਬੱਚਿਆਂ ਦੇ ਅਤੇ ਆਪਣੇ ਕੱਪੜਿਆਂ ਨੂੰ ਅੰਦਰ ਸਮੇਟ ਲਓ ਜੀ, ਨਾਲ ਦੀ ਨਾਲ ਕਮਰੇ ਦੇ ਵਿੱਚ ਲਿਆ ਕੇ ਸੁੱਕਣੇ ਪਾ ਦਿਓ, ਬਾਹਰ ਕੱਪੜੇ ਨਾ ਪਾਇਓ। ਇਹੋ ਜਿਹੀਆਂ ਬੁਰੀਆਂ ਸ਼ਕਤੀਆਂ ਕੱਪੜਿਆਂ ਰਾਹੀਂ ਅੰਦਰ ਆਉਂਦੀਆਂ। ਜੇ ਆਪਾਂ ਕਿਸੇ ਨੂੰ ਕੱਪੜੇ ਪਹਿਨਣ ਨੂੰ ਦਿੱਤੇ ਤਾਂ ਉਹ ਕੱਪੜੇ ਪਲੀਜ਼ ਤੁਸੀਂ ਤੁਸੀਂ ਦੁਬਾਰਾ ਨਾ ਵਰਤੋ, ਉਹਨਾਂ ਨੂੰ ਦੇ ਦਿਓ ਅਤੇ ਜਾਂ ਤੁਸੀਂ ਕਿਸੇ ਨੂੰ ਵੀ ਆਪਦਾ ਕੱਪੜਾ ਨਾ ਦਿਓ ਅਤੇ ਨਾ ਕਿਸੇ ਦਾ ਪਾਓ। ਇਹਦੇ ਨਾਲ ਵੀ ਤੁਹਾਨੂੰ ਇਹ ਹੋ ਸਕਦਾ। ਬਾਕੀ ਆਪਦੇ ਆਲੇ ਦੁਆਲੇ ਪੂਰੇ ਸੁਚੇਤ ਰਹੋ ਜੀ, ਕੀ ਹੋ ਰਿਹਾ ਇਹਦੇ ਬਾਰੇ ਤੁਸੀਂ ਰਹੋ। ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰੋ, ਜੋਤ ਧੂਪ ਫੇਰ ਕਰੋ। ਬਾਬਾ ਜੀ ਕਹਿੰਦੇ ਜੇ ਤੁਸੀਂ ਇੰਨੇ ਕੰਮਕਾਰੀਆਂ, ਇੰਨੀਆਂ ਜ਼ਿੰਦਗੀ ਦੀਆਂ ਉਲਝਣਾਂ, ਉਹਨਾਂ ਦੇ ਵਿੱਚੋਂ ਤੁਹਾਡੇ ਕੋਲੇ ਜਮਾਂ ਵੀ ਟਾਈਮ ਨਹੀਂ, ਜਮਾਂ ਟਾਈਮ ਨਹੀਂ ਕੱਢ ਸਕਦੇ, ਇੱਕ ਜੋਤ ਧੂਪ ਤਾਂ ਤੁਸੀਂ ਲਾ ਸਕਦੇ ਹੋ, ਤੁਸੀਂ ਉਹ ਲਾਓ, ਸੁਬਾਹ ਵੀ ਲਾਓ, ਸ਼ਾਮ ਨੂੰ ਵੀ ਲਾਓ। ਅਤੇ ਤੁਸੀਂ ਤੁਰੇ ਫਿਰਦੇ ਮੂਲ ਮੰਤਰ ਸਾਹਿਬ ਦਾ ਪਾਠ ਕਰਦੇ ਜਾਓ। ਜਦੋਂ ਛਿੱਟਾ ਦਿੰਦੇ ਹਾਂ ਆਪਾਂ ਘਰ ਦੇ ਵਿੱਚ ਛਿੱਟਾ ਦਿੰਦੇ ਹਾਂ, ਮੂਲ ਮੰਤਰ ਸਾਹਿਬ ਦਾ ਪਾਠ ਉਚਾਰੋ, ਸਾਰੇ ਘਰ ਪਵਿੱਤਰ ਹੋ ਜਾਂਦਾ। ਧੂਫ ਦਿੰਦੇ ਹਾਂ, ਫਿਰ ਮੂਲ ਮੰਤਰ ਦਾ ਪਾਠ ਪੜ੍ਹਦੇ ਜਾਓ, ਘਰ ਪਵਿੱਤਰ ਹੋ ਜਾਂਦਾ। ਜੋਤ ਲਾਉਂਦੇ, ਜੋਤ ਨੂੰ ਸਾਰੇ ਘਰ ਦੇ ਵਿੱਚ ਘੁਮਾਓ, ਜਗਦੀ ਜੋਤ ਨੂੰ ਘੁਮਾਓ ਸਾਰੇ ਘਰ ਦੇ ਵਿੱਚ, ਅਤੇ ਉਦੋਂ ਮੂਲ ਮੰਤਰ ਸਾਹਿਬ ਦਾ ਪਾਠ ਕਰ ਸਕਦੇ ਹੋ। ਰੋਟੀ ਬਣਾਉਂਦੇ ਉਦੋਂ ਮੂਲ ਮੰਤਰ ਸਾਹਿਬ ਦਾ ਪਾਠ ਕਰੋ, ਉਹਦੇ ਅੰਦਰ ਤੀਕ ਇਨਸਾਨ ਤੰਦਰੁਸਤ ਹੁੰਦਾ। ਅਤੇ ਜਿਹੜੇ ਇਨਸਾਨ ਨੂੰ ਇਹ ਬਿਮਾਰੀ ਸੁਣਨ ਲੱਗਦਾ ਵੀ ਮੈਨੂੰ ਆਹ ਕੁਛ ਕਰਿਆ ਕਰਾਇਆ ਜਾਂ ਮੈਂ ਕੁਛ ਖਾ ਲਿਆ ਜਾਂ, ਅਤੇ ਉਹਦੇ ਲਈ ਤੁਸੀਂ ਫਿਰ ਵੀ ਤੁਹਾਨੂੰ ਮੈਂ ਦੱਸਦਾ ਵੀ ਬ੍ਰਹਮ ਕਵਚ ਦਾ ਪਾਠ ਹੁੰਦਾ, ਅਤੇ ਉਸ ਬਾਣੀ ਨਾਲ ਤੁਸੀਂ ਜ਼ਰੂਰ ਜੁੜੋ, ਤੁਸੀਂ ਬਹੁਤ ਜਲਦੀ ਠੀਕ ਹੋ ਜਾਓਗੇ। ਇੱਕ ਮੈਂ ਤੁਹਾਨੂੰ ਇੱਥੇ ਦਾ ਇਹ ਮੈਂ ਫੇਰ ਦੱਸਦੀ ਹਾਂ ਵੀ ਜੋ ਆਪਣੇ ਖੇਤਾਂ ਦੇ ਵਿੱਚ ਵੀ ਲੋਕ ਆਪਣੇ ਸ਼ਹੀਦਾਂ ਨੂੰ ਮੰਨਦੇ ਆ, ਮਟੀਆਂ ਲੱਗੀਆਂ ਹੁੰਦੀਆਂ ਨਾ, ਤੇ ਉਹ ਚੀਜ਼ਾਂ ਤੋਂ ਬੱਚਿਆਂ ਨੂੰ ਬਚਾਇਆ ਕਰੋ। ਉੱਥੇ ਤੁਸੀਂ ਖੇਡਣ ਨਾ ਜਾਣ ਦਿਆ ਕਰੋ, ਉਹਨਾਂ ਨਾਲ ਵੀ ਇਹ ਚੀਜ਼ਾਂ ਆ ਜਾਂਦੀਆਂ। ਫਿਰ ਆਪਾਂ ਕਹਿ ਦਿੰਦੇ ਹਾਂ ਵੀ ਖਣੀ ਕਿਸੇ ਨੇ ਕਰਤਾ ਨਹੀਂ, ਜ਼ਰੂਰੀ ਨਹੀਂ ਹਰੇਕ ਥਾਂ ਹੀ ਵੀ ਕਰ ਹੀ ਹੈ, ਕਰਨ ਵਾਲੀ ਗੱਲ ਨਹੀਂ ਹੁੰਦੀ ਜੀ। ਕਈ ਵਾਰ ਇਹੋ ਜਿਹੀਆਂ ਨੈਗੇਟਿਵ ਚੀਜ਼ਾਂ ਨਾਲ ਵੀ ਆਪਾਂ ਹੋ ਜਾਂਦੇ ਹਾਂ ਜੀ। ਕੋਈ ਬੱਚਾ ਉੱਥੇ ਹੱਸਦਾ, ਮਜ਼ਾਕ ਹੀ ਕਰਦਾ, ਗਲਤ ਬੋਲਦਾ, ਉਸ ਨਾਲ ਵੀ ਇਸ ਤਰ੍ਹਾਂ ਹੋ ਜਾਂਦਾ। ਇੱਥੇ ਮੈਂ ਤੁਹਾਨੂੰ ਛੋਟੀਆਂ ਛੋਟੀਆਂ ਦੋ ਸਟੋਰੀਆਂ ਦੱਸਦੀ ਹਾਂ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਸਾਡੇ ਖੁਦ ਸਾਡੇ ਖੁਦ ਰਿਸ਼ਤੇਦਾਰ ਹੀ ਸੀ ਜੀ, ਤੇ ਉਹ ਮੁੰਡੇ ਦੀ ਉਮਰ ਛੱਬੀ ਸਤਾਈ ਸਾਲ ਦੀ ਸੀ ਤੇ ਉਹ ਵਿਆਹ ਜਾਂਦੇ ਸੀ, ਵਿਆਹੋਂ ਆ ਰਹੇ ਸੀ ਤੇ ਸ਼ਰਾਬ ਪੀਤੀ ਹੋਈ ਸੀ ਉਹਨਾਂ ਦੀ, ਛੇ ਸੱਤ ਮੁੰਡੇ। ਅਸੀਂ ਵੀ ਵਾਸ਼ਰੂਮ ਜਾਣਾ ਤੇ ਉਹਨੇ ਗੱਡੀ ਰੋਕ ਲਈ ਤੇ ਉਹ ਉੱਤਰ ਗਏ ਉੱਤਰ ਗਏ ਵਾਸ਼ਰੂਮ ਕਰਨ ਲਈ ਖੇਤਾਂ 'ਚ ਵੜ ਗਏ।
ਤੇ ਉਹ।
ਉਦੋਂ ਉਸ ਟਾਈਮ ਥੋੜ੍ਹਾ ਨਰਮੇ ਜ਼ਿਆਦਾ ਹੁੰਦੇ ਸੀ ਉਸ ਖੇਤਰ 'ਚ, ਤੇ ਉਹ ਕਹਿੰਦੇ ਐਂ ਬਾਥਰੂਮ ਕਰਨ ਲਈ ਖੇਤਾਂ ਦੇ ਅੰਦਰ ਚਲੇ ਗਏ ਤੇ ਗਾਹਾਂ ਵੀ ਦਰਖਤ ਸੀ, ਦਰਖਤ ਦੇ ਥੱਲੇ ਕਿਸੇ ਬਾਬੇ ਜੀ ਦੀ ਮਟੀ ਬਣੀ ਹੋਈ ਸੀਗੀ। ਇਹ ਤੁਸੀਂ ਆਮ ਹੀ ਪੰਜਾਬ ਦੇ ਵਿੱਚ ਵੇਖਿਆ ਹੋਣਾ, ਖੇਤਾਂ ਦੇ ਵਿੱਚ ਛੋਟੀਆਂ ਛੋਟੀਆਂ ਮਟੀਆਂ ਬਣੀਆਂ ਜੋ ਆਪਦੇ ਸ਼ਹੀਦਾਂ ਦੀਆਂ ਬਣਾਉਂਦੇ ਆਪਾਂ। ਤੇ ਉਹ ਉਸ ਤਰ੍ਹਾਂ ਮਟੀ ਬਣੀ ਹੋਈ ਸੀ ਤੇ ਉਹ ਬੱਚੇ ਚੌੜ ਕਰਦੇ ਕਹਿੰਦੇ ਤੇ ਮਟੀ ਮਟੀ ਦੇ ਉੱਪਰ ਵਾਸ਼ਰੂਮ ਕੀਤਾ ਉਹਨਾਂ ਨੇ ਜੀ। ਤੇ ਉਸ ਤੋਂ ਬਾਅਦ ਜਦੋਂ ਮੁੰਡਾ ਆਇਆ, ਉਹ ਤੋਂ ਤੀਜੇ ਦਿਨ ਮੁੰਡਾ ਪਾਗਲ ਹੋ ਗਿਆ, ਬਿਲਕੁਲ ਪਾਗਲ ਹੋ ਗਿਆ ਉਹ, ਕੋਈ ਸੁੱਧ ਬੁੱਧ ਨਾ, ਕੱਪੜੇ ਲਾਹ ਕੇ ਸਿੱਟ ਦਿਆ ਕਰਿਆ ਇਸ ਤਰ੍ਹਾਂ, ਕੋਈ ਸੁੱਧ ਬੁੱਧ ਨਾ ਜੀ। ਉਹ ਪੰਦਰਾਂ ਵੀਹ ਦਿਨ ਇਸ ਤਰ੍ਹਾਂ ਰਿਹਾ। ਹਾਨੀ ਸਾਰ ਨੂੰ ਉਹਨੇ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸਤਾਈ ਅਠਾਈ ਸਾਲ ਦਾ ਮੁੰਡਾ ਸੀ ਤੇ ਤਿੰਨ ਕੁ ਸਾਲ ਵਿਚਾਰੇ ਦੇ ਵਿਆਹ ਨੂੰ ਹੋਏ ਸੀ ਤੇ ਡੇਢ ਕੁ ਸਾਲ ਦਾ ਉਹਦੇ ਬੇਟਾ ਸੀ ਤੇ ਉਹਨੇ ਜ਼ਿੰਦਗੀ ਜਮਾਂ ਖਤਮ ਕਰ ਲਈ। ਉਹ ਉਹ ਜਿਹੜੀ ਸਟੋਰੀ ਹੈ ਮੈਂ ਤੁਹਾਨੂੰ ਦੱਸਦੀ ਹਾਂ, ਉਹ ਪਹਿਲਾਂ ਕਿਸੇ ਨੇ ਨਾ ਦੱਸੀ। ਜਦੋਂ ਉਹਦੀ ਮੌਤ ਹੋ ਗਈ, ਜਿਹੜੇ ਉਹਦੇ ਯਾਰ ਦੋਸਤ ਸੀ ਉਹਨਾਂ ਨੇ ਫਿਰ ਦੱਸੀ, ਕਹਿੰਦੇ ਅਸੀਂ ਬਰਾਤ ਗਏ ਸੀ, ਅਸੀਂ ਇਹਨੂੰ ਬਹੁਤ ਰੋਕਿਆ ਸੀ ਵੀ ਤੂੰ ਐਂ ਨਾ ਕਰ, ਵੀ ਇਹ ਨਹੀਂ ਯਾਰ, ਵੀ ਇਹ ਕੋਈ ਸ਼ਹੀਦ ਹੁੰਦੇ ਤੂੰ ਐਂ, ਪਰ ਸਾਡੇ ਕਹਿਣ 'ਤੇ ਨਹੀਂ ਰੁਕਿਆ ਕਿਉਂਕਿ ਇਹਦੀ ਸ਼ਰਾਬ ਜ਼ਿਆਦਾ ਪੀਤੀ ਸੀ ਤੇ ਇਹ ਮਜ਼ਾਕ ਮਜ਼ਾਕ ਦੇ ਵਿੱਚ ਹੀ ਇਹਨੇ ਵੀ ਐਵੇਂ ਕੀਤਾ। ਤੇ ਹੁਣ ਤੁਸੀਂ ਦੇਖ ਲਓ ਉਹਨੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਲਿਆ। ਪਲੀਜ਼ ਇਹੋ ਜਿਹੀਆਂ ਗਲਤੀਆਂ ਕਾਰਨ ਵੀ ਹੋ ਜਾਂਦਾ, ਇਹ ਨਹੀਂ ਸੋਚੀਦਾ ਹੁੰਦਾ ਕਿ ਆਪਾਂ ਜੋ ਵੀ ਖਣੀ ਕਿਸੇ ਨੇ ਕਰ ਕੀਤਾ ਕਰਾਇਆ ਵੀ ਤਾਂ ਹੀ ਐਂ ਹੋ ਗਿਆ, ਤਾਂ ਹੀ ਨਹੀਂ ਐਂ ਹੁੰਦਾ। ਕਈ ਵਾਰ ਇਹੋ ਜਿਹੀਆਂ ਗਲਤੀਆਂ ਕਾਰਨ ਵੀ ਆਪਣੀ ਜ਼ਿੰਦਗੀ, ਆਪਣਾ ਘਰ ਸਭ ਕੁਝ ਬਰਬਾਦ ਹੋ ਜਾਂਦਾ। ਤੇ ਬੱਚਿਆਂ ਨੂੰ ਆਪਣੇ ਨੂੰ ਸਮਝਾਇਆ ਕਰੋ ਜੀ, ਇਹਨਾਂ ਚੀਜ਼ਾਂ ਤੋਂ ਦੂਰ ਰੱਖਿਆ ਕਰੋ। ਜੋ ਕੁਛ ਹੈ, ਜੋ ਕਿਸੇ ਦੇ ਕੋਈ ਸ਼ਹੀਦ ਹੈ ਤੇ ਪਰ ਉਹ ਆਪਣੀ ਸੱਚੀ ਸ਼ਰਧਾ ਨਾਲ ਮੰਨਦੇ ਰੱਖੇ ਜੀ। ਤੇ ਇਸ ਤਰ੍ਹਾਂ ਦੀਆਂ ਮੇਰੀਆਂ ਵੀਡੀਓ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਜੇ ਕੋਈ ਮੈਥੋਂ ਵੀਡੀਓ ਬਣਾਉਂਦੀ ਤਾਂ ਸ਼ਬਦ ਇੱਧਰ ਕੋ ਉੱਧਰ ਹੋ ਗਿਆ, ਕੋਈ ਵੱਧ ਘੱਟ ਬੋਲਿਆ ਗਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਤੇ ਅੱਗੇ ਤੋਂ ਮੇਰੇ ਚੈਨਲ ਨੂੰ ਵੇਖਣ, ਮੈਨੂੰ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਤੁਹਾਡਾ ਬਹੁਤ ਬਹੁਤ।